ਇਹ ਜਾਦਰਸ਼ੀਰ ਗੂ ਦੇਖ ਬਹਾਦਰ ਜੀ ਮਾਤਾ ਗੁਦਰੀ ਸਰਸਾ ਤੋਂ ਅਰੰਭੇ ਵਿਖੜੇ ਪੈਂਡੇ ਪੋ ਮਹੀਨੇ ਦੀ ਅਧੀ ਰਾਤ ਸੀਗੀ ਆਖਰ ਸੰਗਤਾਂ ਨੇ ਬੇਨਤੀ ਕਰਨ ਤੇ ਕਨਪੂਰ ਕਾਲੀ ਰਾਤ ਨੂੰ ਵੀ ਸ੍ਰੀ ਅਨੰਤਪੁਰ ਸਾਹਿਬ ਦੇ ਕਿਲੇ ਨੂੰ ਛੱਡਣ ਦਾ ਫੈਸਲਾ ਹੋਇਆ ਅਤੇ ਫਿਰ ਸ਼ੁਰੂ ਹੋਈ ਵਿਖੜੇ ਪੈਂਡੇ ਤੇ ਇੱਕ ਕਰੜੀ ਯਾਤਰਾ ਆਸਮਾਨ ਤੋਂ ਤੇਜ ਮੀਂਹ ਵਰਸ ਰਿਹਾ ਸੀਗੀ ਹਵਾ ਬਹੁਤ ਸਰਦ ਜਿਵੇਂ ਪਿੱਛੇ ਤੀਰ ਪਿੰਡੇ ਵਿੱਚ ਵਜ ਰਹੇ ਹੋਣ ਪਿੱਛੇ ਵੈਰੀਆਂ ਦੀਆਂ ਫੌਜਾਂ ਦੀ ਗੂੰਜ ਤੇ ਅੱਗੇ ਮੌਤ ਦੇ ਖੁੱਲੇ ਦਰਵਾਜ਼ੇ ਵਰਗੀਆਂ ਸਰਸਾ ਨਦੀ ਦੀਆਂ ਗਰਜ ਦੀਆਂ ਲਹਿਰਾਂ ਮਾਤਾ ਗੁਜਰੀ ਜੀ ਨੇ ਆਪਣੇ ਛੋਟੇ ਸਾਹਿਬ ਜਦਿਆਂ ਨੂੰ ਸੀਨੇ ਨਾਲ ਲਾਇਆ ਤੇ ਮਾਤਾ ਗੁਜਰੀ ਜੀ ਦੀ ਗੋਦ ਦਾ ਐਸਾ ਸਹਾਰਾ ਜਿਵੇਂ ਕੋਈ ਦੀਵਾ ਹਨੇਰੇ ਵਿੱਚ ਚਮਕ ਰਿਹਾ ਹੋਵੇ ਗੁਰੂ ਸਹਿਰ ਦਾ ਪਰਿਵਾਰ ਸੰਗਤ ਅਤੇ ਜੀ ਸਿੱਖ ਜਥੇ ਸਰਸਾ ਦੇ ਕੰਡੇ ਇਕੱਠੇ ਹੋਏ ਬਦਨਾਂ ਦੀ ਚਮਕਦੀ ਬਿਜਲੀ ਵਿੱਚ ਕਦੇ-ਕਦੇ ਕੁਝ ਚਿਹਰੇ ਨਜ਼ਰ ਆਉਂਦੇ ਜਾਂ ਸਰਸਾ ਨਦੀ ਵਿੱਚ ਆਏ ਪਾਣੀ ਦੇ ਤੂਫਾਨ ਦੀ ਕੋਹਕ ਨਕਸ਼ੰਦਾ ਹੀ ਨਜ਼ਰ ਆਉਂਦੀਆਂ ਗੁਰੂ ਜੀ ਨੇ ਆਸਾ ਦੇ ਵਾਰ ਦੀ ਸੰਪੂਰਣਾ ਕੀਤੀ ਤੇ ਹੁਕਮ ਕੀਤਾ ਸਰਸਾ ਨਦੀ ਪਾਰ ਕਰਨੀ ਹੈ ਉਸ ਰਾਤ ਸਰਸਾ ਨਦੀ ਦੇ ਪਾਣੀ ਨੇ ਨਾ ਸਿਰਫ ਸਰੀਰਾਂ ਨੂੰ ਮੁੰਡਿਆ ਸਗੋ ਸਾਰਾ ਗੁਰੂ ਪਰਿਵਾਰ ਹੀ ਖੇਰੂ-ਖੇਰੂ ਹੋ ਗਿਆ ਤੇ ਮਾਤਾ ਗੁਜਰੀ ਜੀ ਛੋਟੇ ਸਹਿਬ ਜਾਦੇ ਨਾਲ ਇੱਕ ਪਾਸੇ ਨਿਕਲ ਗਏ ਗੁਰੂ ਸਾਹਿਬ ਹੋਰ ਪਾਸੇ ਚਲੇ ਗਏ ਇਹ ਸਤਪੂਰੀ ਰਾਤ ਸੀ ਅਤੇ ਅਗਲਾ ਦਿਨ ਚੜ੍ਹਨ ਉਪਰੰਤ ਮਾਤਾ ਗੁਜਰੀ ਜੀ ਅਤੇ ਛੋਟੇ ਸਹਿਬ ਜਾਦੇ ਝਾੜੀਆਂ ਤੇ ਕੰਢਿਆਲੇ ਰਾਹਾਂ ਦਾ ਲੰਬਾ ਪੈਂਡਾ ਤੈਅ ਕਰਦੇ ਰਹੇ ਅੱਠ ਪੂਰੀ ਰਾਤ ਨੂੰ ਉਹ ਮੁਲਾਹਾ ਕੁੰਮੇ ਮਾਸ਼ਕੀ ਦੀ ਛਾਂ ਦੇ ਵਿੱਚ ਜਾਪ ਪੂਜੇ ਤੇ ਇੱਥੇ ਮਾਤਾ ਲక్ష్ਮੀ ਨੇ ਸਹਿਬ ਜਾਦੇ ਨੂੰ ਭੋਜਨ ਸ਼ਿਕਾਇਆ ਇਹੀ ਰਾਤ ਆਰਾਮ ਦੀ ਤਾਂ ਨਹੀਂ ਸੀ ਪਰ ਮਾਤਾ ਗੁਜਰੀ ਨੇ ਜਾਣ ਪਛਾਣ ਵਾਲਾ ਇੱਕ ਚਿਹਰਾ ਮਿਲਿਆ ਉਹ ਸੀ ਗੰਗੂ ਬ੍ਰਾਹਮਣ ਜੋ ਕਈ ਸਾਲਾਂ ਤੱਕ ਪਰਵਾਣ ਨਾ ਰਿਹਾ ਸੀਗਾ ਉਸ ਨੇ ਆ ਕੇ ਨਮਸਕਾਰ ਕੀਤੀ ਅਤੇ ਕਿਹਾ ਮਾਤਾ ਜੀ ਤੁਸੀਂ ਮੇਰੇ ਨਾਲ ਆਓ ਮੇਰੇ ਘਰ ਤੁਹਾਨੂੰ ਸੁਰੱਖਿਆ ਮਿਲੇਗੀ ਤੇ ਮਾਤਾ ਜੀ ਨੇ ਛੋਟੇ ਸੱਜਦਿਆਂ ਨੂੰ ਨਾਲ ਲਿਆ ਤੇ ਗੰਗੂ ਦੇ ਭਰੋਸਾ ਕਰਦਿਆਂ ਉਹ ਉਸ ਨਾਲ ਚੱਲ ਰਾਤ ਦੇ ਹਨੇਰੇ ਵਿੱਚ ਪਿੰਡਾਂ ਦੇ ਸੁੰਨੇ ਰਸਤੇ ਲੰਘਦੇ ਠਰੂ ਠਰੂ ਕਰਦੇ ਉਹ ਗੰਗੂ ਦੇ ਪਿੰਡ ਵੱਲ ਜਾਂਦੇ ਹੋਏ ਰਸਤੇ ਵਿੱਚ ਕਈ ਥਾਵਾਂ ਤੇ ਰੁਕਦੇ ਹੋਏ ਫਿਰ ਗੰਗੂ ਦੇ ਪਿੰਡ ਪੁੱਜੇ ਜਿੱਥੇ ਉਸਨੇ ਮਾਤਾ ਜੀ ਅਤੇ ਸਹਿਬਜ਼ਾਦੇ ਨੂੰ ਆਪਣੇ ਘਰ ਆਰਾਮ ਕਰਨ ਦੇ ਲਈ ਕਿਹਾ ਮਾਤਾ ਜੀ ਨੇ ਇਹ ਨਹੀਂ ਸੀ ਪਤਾ ਕਿ ਅਗਲੇ ਹੀ ਘੜੇ ਵਿੱਚ ਗੰਗੂ ਦਾ ਰੂਪ ਉਹ ਜੀਵੇਂ ਕਿਵੇਂ ਬਦਲਣ ਵਾਲਾ ਹੈ ਇਹ ਸੋਚਿਆ ਵੀ ਨਹੀਂ ਸੀ ਜਾ ਸਕਦਾ ਸੁਰੱਖਿਆ ਦੇ ਨਾਂ ਤੇ ਮਿਲਿਆ ਇਹ ਟਿਕਾਣਾ ਥੋਕੀ ਵਿੱਚ ਬਦਲ ਜਾਵੇਗਾ ਸ਼ੁਰੂ ਵਿੱਚ ਗੰਗੂ ਦੇ ਮਿੱਠੇ ਬੋਲ ਬਾਣੇ ਖਾਣ ਪੀਣ ਦਾ ਭਰੋਸਾ ਦਿੱਤਾ ਪਰ ਜਿਵੇਂ ਹੀ ਉਸ ਦੀ ਨਿਗਾਹ ਪਿਤਾ ਮਾਤਾ ਜੀ ਦੇ ਕੋਲ ਪਈ ਗੱਠੜੀ ਦੇ ਪੈਸੇ ਦਾ ਉਸ ਦਾ ਜਿਹੜਾ ਮਾਨਸ ਸੀ ਲਾਲਚਦਾਨ ਪਰ ਗਿਆ ਗੰਗੂ ਨੇ ਰਾਤ ਦੇ ਹਨੇਰੇ ਵਿੱਚ ਉਹ ਕੀਮਤੀ ਗੱਠੜੀ ਚੁੱਕ ਲਈ ਪਰ ਜਦ ਮਾਤਾ ਜੀ ਦੇ ਨਰਮ ਸੁਭਾਅ ਵਾਲ ਨਰਮ ਸੁਮਾਨ ਨਾਲ ਪੁੱਛਿਆ ਪੁੱਤਰ ਗੰਗੂ ਰਾਤ ਜੋ ਗੱਠੜੀ ਤੋਂ ਚੁੱਕੀ ਸੀ ਉਹ ਕਿਸੇ ਵੀ ਸੁਰੱਖਿਆਤਾ ਹੇ ਰੱਖ ਦਿੱਤੀ ਹੈ ਤੂੰ ਤਾਂ ਗੰਗੂ ਦੀ ਰੂਹ ਅੰਦਰ ਸ਼ੁਰਪਿਆ ਕਾਲਾ ਰੂਪ ਉੱਪਰ ਆਇਆ ਉਹ ਅੱਗ ਬਗੋਲਾ ਹੋ ਚਿੱਕਣ ਲੱਗਾ ਤਾਂ ਤੁਸੀਂ ਮੇਰੇ ਉੱਤੇ ਚੋਰੀ ਦਾ ਦੋਸ਼ ਲਗਾਉਂਦੇ ਹੋ ਹੁਣੇ ਕੀ ਤੁਹਾਨੂੰ ਮੁਰੰਡੇ ਕੋਤਵਾਲ ਦੇ ਹਵਾਲੇ ਕਰਦਾ ਹਾਂ ਮਾਤਾ ਗੁਜਰੀ ਜੀ ਨੇ ਪ੍ਰੇਮ ਭਰੇ ਬਚਨ ਨਾਲ ਸਮਝਾਇਆ ਵੇਖ ਪੁੱਤਰ ਜੇ ਗੱਠੜੀ ਰੱਖ ਲਈ ਹੈ ਤਾਂ ਕੋਈ ਗੱਲ ਨਹੀਂ ਪਰ ਕਿਸੇ ਹੋਰ ਨੂੰ ਸਾਡੀ ਖਬਰ ਨਾ ਕਰੇ ਪਰ ਧੋਖੇबाज ਗੰਗੂ ਨਾ ਮੰਨਿਆ ਤੇ ਮੁਰੰਡੇ ਨਗਰਵਾਲ ਨਿਕਲ ਤੁਰਿਆ ਮੁਗਲ ਫੌਜਾਂ ਨੇ ਗੰਗੂ ਦੀ ਇਤਲਾਹਾ ਤੇ ਮੁਰੰਡੇ ਆਹ ਹੰਨਾ ਬੋਲ ਦਿੱਤਾ ਤੇ ਉਹਨਾਂ ਮਾਤਾ ਗੁਜਰੀਆ ਤੇ ਦੋਵੇਂ ਛੋਟੇ ਸਹਿਬਜ਼ਾਦਿਆਂ ਬਾਬਾ ਜੋਰਾਵਾ ਸਿੰਘ ਅਤੇ ਬਾਬਾ ਫਤੇ ਸਿੰਘ ਜੀ ਨੂੰ ਰਾਤ ਮੁਰੰਡੇ ਦੀ ਕੋਤਵਾਲੇ ਵਿੱਚ ਜਾ ਡਕਿਆ ਮੁਰੰਡੇ ਤੇ ਉਹਨਾਂ ਨੂੰ ਸਰਹੰਦ ਲਜਾਇਆ ਗਿਆ ਇਤੋਂ ਹੀ 11 ਕੋਰ ਨੂੰ ਸਹਿਬਜ਼ਾਦਿਆਂ ਨੂੰ ਸਰਹੰਦ ਦੇ ਸੂਬੇਦਾਰ ਵਜ਼ੀਰ ਖਾਨ ਕੋਲ ਪੇਸ਼ ਕੀਤਾ ਤੇ ਜਿੱਥੇ ਸਹਿਬਜ਼ਾਦਿਆਂ ਨੇ ਚੁਕਤੀ ਸਲਾਮ ਕਰਨ ਦੀ ਬਜਾਏ ਅਡੋਲਤਾ ਨਾਲ ਫਤਿਹ ਬੁਲਾਈ ਇਹ ਮਾਤਾ ਜੀ ਵੱਲ ਦਿੱਤੀ ਗਈ ਸਿੱਖਿਆ ਦਾ ਨਤੀਜਾ ਸੀਗਾ ਤੇ ਅਗਲੇ ਦਿਨ 12 ਕੋ ਨੂੰ ਪੇਸ਼ੀ ਵੇਲੇ ਸਾਹਿਬ ਜਾਦਿਆਂ ਨੇ ਫਿਰ ਉਸੇ ਦਲੇਰ ਨਾਲ ਫਤੇ ਬੁਲਾਈ ਤੇ ਸਾਹਿਬ ਸੁਬੇਦਾਰ ਤੇ ਉਸ ਦੇ ਕਰਿੰਦਿਆਂ ਵੱਲੋਂ ਦਿੱਤੇ ਜਾ ਰਹੇ ਵੱਖ-ਵੱਖ ਲਾਲਚ ਦਾ ਮੂੰਹ ਪੰਡਿਆ ਤੇ ਏਸੇ ਰਾਤ ਮੋਤੀराम ਮਹਾਰਾਜ ਜੀ ਆਪਣੀ ਜਾਨ ਤੇ ਖੇੜ ਕੇ ਮਾਤਾ ਜੀ ਅਤੇ ਸਾਹਿਬ ਜਾਦਿਆਂ ਲਈ ਦੁੱਧ ਲੈ ਕੇ ਠੰਡੇ ਬੁਰਜ ਤੱਕ ਪੁੱਜ ਗਏ। ਸ਼੍ਰੀ ਅਨੰਤਪੁਰ ਸਾਹਿਬ ਤੋਂ ਨਿਕਲਣ ਵਗਰੋ ਇਹ ਸਾਰੀ ਯਾਤਰਾ ਮਾਤਾ ਜੀ ਲਈ ਬਹੁਤ ਵਿਖੜੇ ਪੈਂਡੇ ਵਾਲੀ ਸੀਗੀ। ਤੇ ਮਾਤਾ ਗੁਜਰੀ ਜੀ ਆਪਣੇ ਪੋਤਰਿਆ ਨੂੰ ਸਿਰਫ ਜ਼ਿੰਦਗੀ ਹੀ ਨਹੀਂ ਸਿੰ ਦੇ ਰਹੇ ਸਗੋ ਉਹਨਾਂ ਨੂੰ ਅਦੁੱਤੀ ਸ਼ਹਾਦਤ ਲਈ ਅਗੰਮੀ ਸਬਕ ਸਿਖਾ ਕੇ ਤਿਆਰ ਵੀ ਕਰ ਰਹੇ ਸਨ ਵਾਹਿਗੁਰਜੀ ਦਾ ਖਾਲਸਾ ਵਾਹਿਗੁਰਜੀ ਕੀ ਫਤਿਹ